ਭੈਣ ਬੈਠੇ ਹੀ ਹੋ?
ਹਾਂ, ਬੈਠੀ ਆ।
ਭੈਣ, ਅੱਜ ਤੇ ਠੰਡ ਬੜੀ ਆ, ਹਵਾ ਬੜੀ ਚੱਲਣ ਡਈ ਆ, ਤੇ ਤੁਸੀਂ ਬਿਸਤਰੇ 'ਚ ਰਹਿਣਾ ਸੀ।
ਸਾਰੀ ਰਾਤ ਬਿਸਤਰੇ 'ਚ ਹੀ ਰਹੀਦਾ ਵਾ, ਐਡੀਆਂ ਲੰਮੀਆਂ ਰਾਤਾਂ ਵਾ, ਤੇ ਮੇਰਾ ਜੀ ਕਰੂ ਵੀ ਕਿਹੜੇ ਵੇਲੇ ਮੈਂ ਬਾਹਰ ਨਿਕਲਾਂ ਦਿਨ ਚੜੇ ਤੇ। ਆਉਂਦਾ ਕੋਈ ਜਾਂਦਾ, ਰੌਣਕ ਮੇਲਾ ਲੱਗਾ ਰਹਿੰਦਾ, ਤੇ ਬਿਸਤਰੇ 'ਚ ਬੰਦਾ ਅੰਦਰ ਕੀ ਕਰੇ।
ਤੇ ਨਹੀਂ ਦਿਖਣ ਡਈ, ਕਿੱਥੇ ਗਈ ਆ?
ਪ੍ਰੀਤ ਆਪਣੇ ਪੇਕਿਆਂ ਨੂੰ ਗਈ ਆ।
ਕੱਲੀ ਗਈ ਆ?
ਕੱਲੀ ਗਈ ਆ। ਤੇ ਇੱਥੋਂ ਕਾਹਦਾ ਓਹਲਾ ਵਾ? ਜਿੱਦਣ ਦੀ ਸੋਨੀਆ ਨਾਲ ਉਹਨੇ ਜੋਬਨ ਨੇ ਹਰਕਤ ਕੀਤੀ ਆ ਨਾ, ਉਦਣ ਦੇ ਸਾਰਾ ਟੱਬਰ ਬੜਾ ਪਰੇਸ਼ਾਨ ਵਾ। ਰੁਪਿੰਦਰ ਨੇ ਰਲ ਕੇ ਸਲਾਹ ਕੀਤੀ ਆ ਵੀ ਸੋਨੀਆ ਦਾ ਕਿਤੇ ਕਰ ਦਈਏ, ਤੇ ਫਿਰ ਪ੍ਰੀਤ ਨੇ ਆਖਿਆ ਵੀ ਮੇਰਾ ਭਰਾ ਜੂਗਾ। ਲਾਂਭੇ ਜੂ ਕਰਨਾ ਤੇ ਗੋਪੀ ਨੂੰ ਕਰ ਦਿਓ।
ਭੈਣ, ਗੋਪੀ ਤੇ ਕੁਵਾਰਾ ਵਾ, ਮੰਨ ਜਾਣਗੇ?
ਦੀ ਕਿਹੜੀ ਗੱਲ ਵਾ, ਥੋੜਾ ਜਿਹਾ ਸਿਆਣਾ ਹੋ ਗਿਆ ਵਾ, ਅੜਿਆ ਹੀ ਆ, ਕਰਨ ਨੂੰ ਉਹਨਾਂ ਕਰ ਦੇਣਾ ਵਾ।
ਭੈਣ, ਜੇ ਮੰਨ ਜੇ ਤੇ ਹੋਰ ਕੀ ਚਾਹੀਦਾ ਸਾਨੂੰ, ਕਿਉਂਕਿ ਇੱਥੋਂ ਚੱਲ ਆਂਦੇ ਹੁੰਦੇ ਤੋੜਨਾ ਤੇ ਆਂਦੇ ਤੁੰਬਾ ਜਿਹੜਾ ਬਹੁਤ ਹੁੰਦਾ ਵਾ ਔਖਾ, ਪਰ ਚੱਲ ਜੇ ਇੱਥੋਂ ਉੱਥੇ ਹੋ ਜੂ ਇਹਦਾ ਰਿਸ਼ਤਾ ਤੇ ਮੇਲ ਗੇਲ ਵੀ ਬਣਿਆ ਰਹੂ, ਇੱਥੇ ਵੀ ਆਉਣ ਜਾਣ ਰਹੂ।
ਜੇ ਪ੍ਰੀਤ ਦੇ ਸਾਕਾ 'ਚ ਹੋ ਜਾਊਗਾ ਤੇ ਮਿਲਦੇ ਗਿਲਦੇ ਰਹਿਣਗੇ, ਜੇ ਓਪਰੇ ਥਾਂ ਗਈ ਇੰਨਾ ਇੰਨਾ ਥੋੜ੍ਹਾ ਮਿਲਣਾ ਮੁੜ ਕੇ।
ਆਹੋ। ਤੇ ਫੇਰ ਆਂਦੇ ਹੁੰਦੇ ਵੀ ਫੇਰ ਤੇ ਕਿਤੇ ਦਰਸ਼ਨ ਮੇਲੇ ਕਰਨ ਤੋਂ ਵੀ ਆਂਦੇ ਹੁੰਦੇ ਫਿਰ ਆਤਰ ਹੋ ਜਾਣਾ ਵਾ।
ਹਾਂ, ਹੋਰ ਕੀ ਆ।
ਫੇਰ ਉਹ ਢਿੱਡ 'ਚ ਗੁਲ ਬੁਲਾਲੇ ਕਰਦੇ ਰਹਿਣਾ ਵੀ ਹਾਏ ਹੁਣ ਫਿਰ ਟੱਕਰਦੀ ਨਹੀਂ ਆ।
ਹਾਂ, ਮੇਰਾ ਪੋਤਾ ਵੀ ਮਿਲਦਾ ਰਹੂਗਾ।
ਹੈਂ? ਨਹੀਂ, ਪੋਤੇ ਨੂੰ ਆਪਾਂ ਇੱਥੇ ਹੀ ਰੱਖ ਲੈਣਾ ਵਾ, ਉਹਨੂੰ ਨੀ ਹਾਂ ਨਾ ਮੂੰਹੋਂ ਏਦਾਂ ਦਾ ਕੱਢੀ ਵੀ ਉਹਨੂੰ ਵੀ ਨਾਲ ਘੱਲਣਾ, ਨਾ ਨਾ, ਆਪਾਂ ਇੱਥੇ ਪਾਲਾਂਗੇ।
ਮਾਵਾਂ ਨੀ ਮਾਵਾਂ ਨੀ ਨਾ ਛੱਡਦੀਆਂ, ਮਾਵਾਂ ਨੀ ਛੱਡਦੀਆਂ।
ਨਹੀਂ ਨਹੀਂ, ਸਮਝਾਵਾਂਗੇ ਆਪਾਂ ਉਹਨੂੰ। ਨਹੀਂ ਭੈਣ, ਸਮਝਾਵਾਂਗੇ ਉਹਨੂੰ, ਆਪਾਂ ਮੁੰਡੇ ਨੂੰ ਇੱਥੇ ਰੱਖਾਂਗੇ, ਕਿਉਂਕਿ ਤੇਰੀਆਂ ਅੱਖਾਂ ਦੇ ਸਾਹਮਣੇ ਰਹੂਗਾ ਤੇ ਕੋਈ ਨਹੀਂ, ਉਹ ਵੀ ਮਿਲ ਜਿਆ ਕਰੇ ਆਣ ਕੇ, ਜਦੋਂ ਉਹਨੇ ਆਉਣਾ ਜਾਣਾ ਤੇ ਮਿਲਣਾ ਤੇ ਹੈ ਹੀ ਆ।
ਹਾਂ ਹਾਂ,
ਕੋਈ ਗੱਲ ਨਹੀਂ, ਇਦਾਂ ਦਾ ਨਾ ਮਨ ਚ ਸੋਚੀ, ਚੱਲ ਵਧੀਆ ਸਲਾਹ ਵਾ ਜੇ ਤੁਸੀਂ ਕੀਤੀ ਆ ਤੇ।
ਚਲੋ ਚਲੋ।
ਹੈਂ?
ਦੀ ਗਈ ਗੋਬਿੰਦਪਾਲ, ਮੇਰੇ ਢਿੱਡ 'ਚ ਲੰਬਾ ਬਲ ਬਲ ਉੱਠਦੀਆਂ, ਮੇਰੇ ਪੁੱਤ ਦੀ ਛੇੜ ਸੀ, ਰੱਬ ਨੇ ਏਦਾਂ ਕਿਉਂ ਕੀਤੀ?
ਚੱਲ ਭੈਣ, ਏਦਾਂ ਨਾ ਕਰ, ਬਿਮਾਰ ਹੋਏਗੀ। ਹੁਣ ਵੇਖ, ਜਦੋਂ ਮੈਂ ਤੇ ਤੈਨੂੰ ਇਹ ਵੀ ਕਹਿਣ ਡਈ ਵੀ ਏਦਾਂ ਨਾ ਕਰ, ਚਲੋ ਜੇ ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ ਵਾ, ਆਪ ਨੀ ਬੰਦਾ ਕੁਛ ਵੀ ਕਰਦਾ, ਜੋ ਲਿਖਿਆ ਉਹੀ ਹੁੰਦਾ ਵਾ, ਏਦਾਂ ਨਾ ਕਰੋ ਤੁਸੀਂ।
ਮੈਂ ਸੋਚਿਆ ਹੀ ਨਹੀਂ ਵੀ ਇਹਨੂੰ ਇਹਦਾ ਦੂਸਰੇ ਥਾਂ ਕਰੂੰਗੀ, ਇਹਦਾ ਧੱਕਾ ਦੇਣ ਵਾਲੀ ਗੱਲ ਵਾ, ਕੀ ਕਰਾਂ।
ਚੱਲ ਭੈਣ, ਏਦਾਂ ਸੋਚ ਸੋਚ ਕੇ ਹੁਣ ਬਿਮਾਰ ਨਾ ਹੋ ਜਿਓ ਤੁਸੀਂ।
ਇਹ ਨਹੀਂ ਮੰਨਦੀ, ਅੰਦਰ ਗੁੰਮ ਸੁੰਮ ਹੋ ਕੇ ਪਈ ਆ। ਮੇਰਾ ਢਿੱਡ ਹੀ ਪੁੱਛਿਆ ਜਾਂਦਾ, ਤੁਹਾਨੂੰ ਕੀ ਪਤਾ, ਲੰਬਾ ਬਲ ਬਲ ਨਿਕਲਦੀਆਂ।
ਭੈਣ, ਤੂੰ ਨੀ ਚਾਹੁੰਦੀ ਵੀ ਬਚੀ ਖੁਚੀ ਜ਼ਿੰਦਗੀ ਜਿਹੜੀ ਚੰਗੇ ਢੰਗ ਨਾਲ ਜੀਵੇ, ਮੂੰਹ ਮੱਥੇ ਲੱਗਦੀ ਆ। ਇੱਕ ਸਾਰਾ ਦਿਨ ਕੰਮ ਕਰਦੀ ਰਹਿੰਦੀ, ਉੱਤੋਂ ਨੋਕਾ ਟੋਕੀ ਨੋਕਾ ਟੋਕੀ, ਤੇ ਏਦਾਂ ਨਾ ਸੋਚਿਆ ਕਰੋ ਤੁਸੀਂ।
ਉੱਤੋਂ ਮੇਰੇ ਵਾਲੀ ਸਗਾਤ ਆ ਦਵਿੰਦਰ, ਇਹਨੂੰ ਪਤਾ ਲੱਗ ਗਿਆ, ਇਹ ਤਾਂ ਜੋਬਨ ਜੇ ਕਿਤੇ ਸਰਸਰੀ ਵੀ ਆ ਗਿਆ, ਇਹਨੇ ਤੇ ਉਦਾਂ ਕਲੇਸ਼ ਪਾ ਛੱਡਦੀ। ਉਦਣ ਦਾ ਇਹਨੇ ਕੀ ਕੁਛ ਕੀਤਾ ਵਾ, ਇਹ ਤੇ ਮੈਂ ਵੀ ਢਿੱਡ 'ਚ ਹੀ ਪਾ ਕੇ ਬੈਠੀ ਆਂ ਇਹੋ ਜਿਹੀਆਂ ਜਿਹੜੀਆਂ। ਤੇ ਕੋਈ ਗੱਲ ਨਹੀਂ, ਜੇ ਹੁੰਦਾ ਨਾ ਉਹਦਾ ਤੁਸੀਂ ਕਰੋ ਉੱਥੇ ਰਿਸ਼ਤਾ।
ਮੇਰੇ ਵੀ ਦਿਲ ਤੇ ਲਿਖੀਆਂ ਵਾ, ਇਹ ਨੀ ਮੈਨੂੰ ਭੁੱਲਣੀਆਂ ਹੁਣ।
ਚੱਲ ਭੈਣ, ਏਦਾਂ ਨਾ ਕਰੋ, ਬਿਮਾਰ ਹੋਵੋਗੇ।
ਹਾਂ, ਜਿਹੜੀ ਕੀਤੀ ਹਰਕਤ
ਲੈ ਹਾਂ, ਇਹਨਾਂ ਦਾ ਵੀ ਕੁੱਖ ਹਾਲ ਨਹੀਂ ਆ। ਸਵਖਤੇ ਸਵਖਤੇ ਕਲਹਿਣਿਆਂ ਵਾਂਗੂ ਰੋਣ ਲੱਗ ਜਾਂਦੀਆਂ ਵਾ। ਬਹਿ ਗਈਆਂ ਜੋੜਾ ਹੰਸਾਂ ਦਾ। ਚੁਗਲੀਆਂ ਤੋਂ ਸਿਵਾ ਕੋਈ ਕੰਮ ਨਹੀਂ ਆ। ਬੰਦਾ ਕੋਈ ਕੰਮ ਹੀ ਕਰ ਲੈਂਦਾ ਵਾ। ਇੱਕ ਉਹੋ ਜਿਹੀ ਸਾਡੀ ਮਾਤਾ ਵਾ ਜਿਹੜੀ ਜਾ ਕੇ ਉੱਥੇ ਬਹਿ ਜਾਂਦੀ ਆ।
ਕਿੱਦਾਂ ਹੋਇਆ ਸੀ, ਇਹਨਾਂ ਕਿਹੜੀ ਗੱਲ ਨਾਲ ਲਾਇਆ। ਮੇਰਾ ਵੱਡਾ ਪੁੱਤ ਹੀ ਕਰਦਾ ਵਾ, ਧੀਆਂ ਵਾਂਗੂ ਸਮਝਦਾ ਵਾ, ਧੀਆਂ ਪੁੱਤ ਤੋਂ ਸਿਵਾ ਨੀ ਉਹ ਬੋਲਦਾ।
ਸਹੀ ਗੱਲ ਆ ਭੈਣ।
ਕੱਢਣ ਵਾਲੀ ਆ ਜਰੀ ਕੁ ਵਿਹਲੀ ਦੀ ਆ, ਲੀੜੇ ਧੋ ਲਾ, ਆਹ ਕੰਮ ਕਰਦੇ, ਭਾਂਡੇ ਮਾਂਜ ਲਾ, ਆ ਝਾੜੂ ਦੇ ਲਾ, ਇਹੋ ਹੀ ਕੁਛ ਹੁੰਦਾ ਰਹਿੰਦਾ।
ਤੇ ਫਿਰ ਹਾਂ ਤੇ ਹਾਂ ਵੇਖੋਗੇ ਤਾਂ ਨਾ ਨਾ ਸਾੜਾ ਤਾਂ ਨਾ ਨਾ ਹਾਂ ਵੇਖੋਗੇ ਤੇ ਮਨ ਪੱਥਰ ਕਰ ਲੋ ਹੁਣ।
ਸਾਰੀ ਦਿਹਾੜੀ ਵਿਹਲੀ ਰਹਿੰਦੀ ਆ, ਇਹੋ ਕੁਛ ਹੁੰਦਾ ਈ, ਇਹੋ ਕੁਛ ਹੁੰਦਾ। ਆਹ
ਕੋਈ ਨਹੀਂ, ਪੁੱਤ ਸਾਡਾ ਇੱਥੇ ਹੀ ਆ, ਐਦਾਂ ਨਾ ਸੋਚੋ ਤੁਸੀਂ, ਦਿਲ ਤੇ ਪੱਥਰ ਤੁਹਾਨੂੰ ਰੱਖਣਾ ਹੀ ਪੈਣਾ ਵਾ ਹੁਣ। ਐਦਾਂ ਦਾ ਨਾ ਕਰੋ, ਚੱਲ ਉਹ ਵੀ ਸੋਹਣੀ ਸੁਨੱਖੀ ਆ, ਕਿਤੇ 4 ਸਾਲ ਆਂਦੇ ਹੁੰਦੇ ਵੀ ਚੰਗੇ ਤਰ੍ਹਾਂ ਆਪਣੇ ਕੱਢੂਗੀ।
ਚਲੋ ਮਹਾਰਾਜ ਉਹਨੂੰ ਸੁੱਖ ਦੇਵੇ ਜਿੱਥੇ ਜਾਵੇ।
ਚੱਲ ਭੈਣ, ਏਦਾਂ ਨਾ ਕਰਿਆ ਕਰ, ਚੰਗਾ।
ਆਹ।
ਮੈਂ ਵੇਖਾਂ ਕੀ ਕਰਨ ਡਈ ਉਹ।
ਵੇਖਾਂ, ਢਿੱਡ ਭਰਿਆ ਹੋਣਾ ਨਾ ਗੱਲਾਂ ਨਾਲ, ਹੁਣ ਹੌਲਾ ਕਰ ਆਈ ਆ, ਹੁਣ ਤਸੱਲੀ ਹੋ ਗਈ ਆ। ਹਾਏ ਹਾਏ, ਇਹ ਤੇ ਐ ਬਹਿ ਗਈ ਆ ਜਿੱਦਾਂ ਮਿੱਠੂ ਰਾਮ ਦੇ ਆਂਡੇ ਡੁੱਲ ਗਏ ਹੁੰਦੇ ਆ। ਚੱਲ ਮਨਾ, ਮੈਂ ਹੀ ਪੁੱਛਾਂ। ਮੰਮੀ, ਕੀ ਗੱਲ ਆ? ਚੁੱਪ ਹੋ ਕੇ ਬਹਿ ਗਏ ਜੇ? ਨਾਲ ਮੈਨੂੰ ਦੱਸੋ, ਮਾਸੀ ਰੋਣ ਕਿਉਂ ਡਈ ਸੀ?
ਰੋਣ ਡਈ ਸੀ ਆਪਣੇ ਕਰਮਾਂ ਨੂੰ।
ਕਿਉਂ, ਕੀ ਗੱਲ? ਉਹਨਾਂ ਦੇ ਕਰਮਾਂ ਨੂੰ ਹੁਣ ਕੀ ਹੋ ਗਿਆ ਵਾ?
ਕਿਉਂ, ਉਹ ਜਿਹੜੀ ਹਰਕਤ ਕੀਤੀ ਇਹਨੇ ਸਾਡੇ ਵਾਲੇ ਨੇ।
ਤੇ ਲੈ ਹਰਕਤ ਕੀਤੀ, ਉਹ ਤੇ ਸਾਰਿਆਂ ਨੂੰ ਪਤਾ, ਉਹ ਤੇ ਸਾਰੇ ਰੋਣ ਡਏ ਆ।
ਵੇਖਾਂ ਹੁਣ ਕਹਿਣ ਡੇ ਸੋਨੀਆ ਤਾਂ ਦੂਜੇ ਥਾਂ ਕਰ ਦਿੰਦੇ ਆ, ਓਦਾਂ ਭਾਵੇਂ ਨਾ ਹੀ ਕਰਦੇ।
ਤੇ ਲੈ ਹੋਰ ਕੀ ਚਾਹੀਦਾ ਵਾ? ਉਹ ਚੰਗਾ ਮੰਮੀ ਕਰ ਦੇਣ ਲੱਗੇ ਆ, ਤੇ ਜੇ ਕੱਲ ਨੂੰ ਕਿਤੇ ਨਿਕਲ ਨੁਕਲ ਗਈ ਤਾਂ ਮੁੜ ਕੇ ਐਵੇਂ ਇੱਥੇ ਸਿਰ ਸਵਾਹ ਪੈਂਦੀ ਰਹੂਗੀ ਸਾਰਿਆਂ ਦੇ।
ਨੀ ਫੜਿਆ ਮੂੰਹ ਕਰ ਤੇਰਾ ਇਹੋ ਜਿਹੀ ਦਾ, ਜੇ ਮੂੰਹ ਨਹੀਂ ਚੰਗਾ ਤੇ ਗੱਲ ਹੀ ਚੰਗੀ ਕਰ ਲਿਆ ਕਰ।
ਕਿਉਂ, ਕੀ ਗੱਲ, ਮੇਰੇ ਮੂੰਹ ਨੂੰ ਕੀ ਹੋਇਆ ਵਾ? ਜੇ ਸੱਚੀ ਗੱਲ ਕਹੋ ਤੇ ਤੁਹਾਨੂੰ ਮਿਰਚਾਂ ਲੱਗਦੀਆਂ ਵਾ।
ਤੂੰ ਬੜੀਆਂ ਸੱਚੀਆਂ ਕਹਿੰਦੀ ਆ, ਪਵਾੜੇ ਦੀ ਜੜ ਨਾ ਹੋਵੇ ਤੇ।
ਪਵਾੜੇ ਦਾ ਜੜ ਆਪਣਾ ਮੁੰਡਾ ਨਹੀਂ ਆਂਦੇ ਜਿਹੜਾ ਬਾਹਾਂ ਫੜਦਾ ਫਿਰਦਾ ਲੋਕਾਂ ਦੀਆਂ ਤੀਵੀਆਂ ਦੀਆਂ। ਮੈਂ ਮਰ ਗਈ ਆ।
ਕੰਮ ਕਰਨ ਡਈ ਨਾ, ਚੱਲ ਜਾ ਕੇ ਕੰਮ ਕਰ।
ਉਹ ਨਹੀਂ ਨਹੀਂ ਮੰਮੀ, ਫੇਰ ਵੀ ਮਾਸੀ ਰੋਣ ਕੋ ਡਈ, ਕਿਹਨਾਂ ਵਿਆਹ ਕਰਨ ਲੱਗੇ ਹੁਣ? ਮੈਂ ਤਾਂ ਪੁੱਛਣ ਡਈ ਹਾਂ, ਮੈਂ ਮਾੜੀ ਗੱਲ ਥੋੜੀ ਕਹੀ ਕੋਈ।
ਨਹੀਂ, ਮਾੜੀ ਤੇ ਤੂੰ ਵੀ ਨਹੀਂ ਆਂਦੀ। ਮਾੜੇ ਤੇ ਉਹਦੇ ਵਿਚਾਰੀ ਦੇ ਕਰਮ ਹੋ ਗਏ, ਇੱਕ ਉਹਦੀ ਸੱਸ ਦੇ ਤੇ ਇੱਕ ਸੋਨੀਆ ਦੇ।
ਮੈਂ ਦੱਸ ਹਾਂ, ਹੁਣ ਉਹਦੇ ਸੱਸ ਦੇ ਕਰਮਾਂ ਨੂੰ ਕੀ ਹੋ ਗਿਆ ਵਾ? ਹੁਣ ਐ ਉਮਰੇ ਥੋੜੀ ਉਹਨੂੰ ਕਿਸੇ ਨੇ ਮੁੰਡਾ ਦੇਣਾ ਵਾ ਤੇ ਨਾ ਉਹਦਾ ਵਿਆਹ ਹੋਣਾ ਵਾ।
ਹਾਏ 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 ਹਾਏ, ਨੀ ਤੇਰੇ ਇਹੋ ਜਿਹੇ ਸੱਸ ਦੇ ਕਰਮਾਂ ਨੂੰ ਕੀ ਹੋਇਆ? ਨੀ ਉਹ ਕੁੜੀ ਦੇ ਸੋਨੀਆ ਦੇ ਕਰਮਾਂ ਨੂੰ। ਨੀ ਪ੍ਰੀਤ ਗਈ ਆਪਣੇ ਪੇਕੇ, ਕਹਿੰਦੀ ਹੋਰ ਵੀ ਕਿਤੇ ਕਰਨਾ, ਮੇਰੇ ਭਰਾ ਨੂੰ ਕਰੋ, ਗੋਪੀ ਨੂੰ।
ਤੇ ਲੈ ਕਿੰਨੀ ਵਧੀਆ ਗੱਲ, ਚੰਗਾ ਵਾ, ਇੱਥੇ ਜੀ ਪੈਲਾਂ ਪਾਉਂਦੀ ਫਿਰਦੀ ਆ, ਚੰਗਾ ਉੱਥੇ ਜਾਊਗੀ ਤੇ ਵਿਆਹ ਹੋ ਜਾਊਗਾ।
ਤੇ ਤੂੰ ਕਾਹਦੀ ਹਿੜਕ ਹਿੜਕ ਕੇ ਹੱਸਦੀ ਆ?
ਹਾਂ। ਮੈਂ ਤੇ ਮੈਂ ਤੇ ਨਹੀਂ, ਫੇਰ ਵੀ ਚੰਗਾ ਪ੍ਰੀਤ ਦੇ ਵੱਡਾ ਪਨ ਆ ਉਹਦਾ, ਜਿੰਨੇ ਉਹ ਆਪਣੇ ਭਰਾ ਨੂੰ ਖੰਡੇ ਹੀ ਨਹੀਂ। ਅੱਜ ਕੱਲ ਕੌਣ ਦਵਾਜ ਨੂੰ ਕਰਦਾ? ਉਹਦਾ ਤੇ ਭਰਾ ਸੋਹਣਾ ਹੀ ਬੜਾ ਗੋਪੀ, ਮੈਂ ਵੇਖਿਆ ਵਾ।
ਅੱਛਾ।
ਆਹੋ, ਹੋਰ ਕਿਤੇ।
ਵੇਖਾਂ ਹਾਂ ਕਿਤੇ ਸਲਾਹਾਂ ਦਿੰਦੀ ਫਿਰਦੀ। ਕੰਮ ਤੇਰੇ ਕੋਲ ਧੇਲੇ ਦਾ ਨਹੀਂ ਹੁੰਦਾ, ਉੱਥੇ ਸੁੱਟ ਕੇ ਬੌਕਰ ਦੇ ਇੱਥੇ ਆ ਗਈ ਆ ਤੂੰ।
ਤੇ ਲੈ ਹੁਣ ਤੁਹਾਨੂੰ ਮੈਂ ਵੇਖਿਆ ਸੀ ਵੀ ਮਾਸੀ ਰੋਣ ਡਈ ਸੀ, ਹੁਣ ਮੈਂ ਵੀ ਘਰ ਦਾ ਜੀ ਆ ਤੇ ਪੁੱਛਣਾ ਤੇ ਹੈਗਾ ਵੀ ਘਰ 'ਚ ਕੀ ਚੱਲਣ ਡਿਆ, ਕੀ ਘਿਓ ਖਿਚੜੀ ਪੱਕਣ ਡਈ ਆ, ਤੇ ਪੁੱਛਣ ਦਾ ਤੇ ਫਰਜ਼ ਬਣਦਾ ਵਾ।
ਤੈਨੂੰ ਤੇ
ਉਹ ਮਾਤਾ ਚੰਗਾ ਵਾ, ਵਿਆਹੀ ਜਾਊਗੀ ਤੇ ਸਾਰਾ ਦਿਨ ਇੱਥੇ ਗੁਲਾਮ ਕਰਦੀ ਰਹਿੰਦੀ ਆ, ਜਾ ਲੈਣ ਦੇ।
ਹੁਣ ਤੂੰ ਮੇਰੇ ਕੋਲ ਸੁਣ ਡਈ ਕਿ ਜਾਂ ਮੈਨੂੰ ਸੁਣਾਉਣ ਡਈ ਆ, ਉਹ ਦੱਸ।
ਮੈਂ ਸੁਣਾਉਣ ਹੀ ਡਈ ਆ।
ਹਾਂ।
ਆ ਤੇਰਾ ਮੁੰਡੇ ਨੂੰ ਵੀ ਪਤਾ ਲੱਗ ਜੂ ਨਾਲੇ, ਜਦੋਂ ਉਹਦੀ ਸਹੇਲੀ ਇੱਥੋਂ ਚੱਲ ਗਈ।
ਨੀ ਜਿਹੜਾ ਮੇਰਾ ਮੁੰਡਾ, ਮੇਰਾ ਮੁੰਡਾ ਤੇ ਮੇਰਾ ਹੀ ਰਹਿਣਾ ਵਾ, ਤੂੰ ਨੀ ਮੇਰੀ ਲੱਗਦੀ ਕੁਛ।
ਆਹੋ, ਉਹਨੇ ਸਹੇਲੀ ਜੀ ਬਣਾਈ ਸੀ, ਮੈਂ ਤਾਂ ਕਹਿਣ ਡਈ ਆ।
ਤੇਰੇ ਇਹੋ ਜਿਹੇ ਦੇ ਕਿਤੇ ਉਹ ਆਂਦੇ ਹੁੰਦੇ ਨਾ ਵੀ ਚਿੜੀਆ ਚੋਗੀ ਖੇਤ, ਇਹਦੇ ਵਰਗੀ ਦਹਾਸਾ ਦੇਖਾਂ ਇਹਦੇ ਕਿਦਾਂ ਹੇ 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 ਕਰਦੀ ਆ। ਤਰ੍ਹਾਂ ਦੀ ਜ਼ਬਾਨ ਤੇ ਪਕੌੜੇ ਤਲਦੇ ਆ, ਇੰਨੀ ਕੁ ਗੱਲ ਹੋਵੇ ਤੇ ਇਹਨੂੰ ਖਿੱਚ ਕੇ ਏਡੀ ਲੰਮੀ ਲੈ ਜਾਂਦੀ, ਸਵਾਦ ਹੀ ਲੈਂਦੀ ਰਹਿੰਦੀ ਗੱਲਾਂ ਦੇ। ਦਾਲ 'ਚ ਲੂਣ ਵੇਖ ਲਈ ਚੰਗਾ, ਤੜਕਾ ਲਾ ਲਿਆ ਵਾ ਨਾ?
ਉਹ ਮਾਤਾ, ਅੱਜ ਤੱਕ ਮੈਂ ਦਾਲ ਬਣਾਉਂਦੀ ਆਈ ਆ, ਮੈਨੂੰ ਤਾਂ ਕਦੀ ਦਾਲ 'ਚ ਲੂਣ ਦਿਖਿਆ ਨਹੀਂ ਓ। ਮੇਰਾ ਪਾਇਆ ਤੇ ਘੁਲ ਜਾਂਦਾ ਵਾ, ਆਪੇ ਆਣ ਕੇ ਵੇਖ ਲਈ ਜੇ ਲੱਭ ਲਈ।
ਚੱਲ ਜਾ ਇੱਥੋਂ।
ਲੈ ਇਹਨੂੰ ਗਰਕ ਜਾਣੇ ਨੂੰ ਹੁਣ ਕੀ ਹੋ ਗਿਆ ਵਾ? ਸਵੇਰ ਦਾ ਜੁੱਲੇ 'ਚ ਪਿਆ ਸੈਡ ਸੌਂਗ ਸੁਣੀ ਜਾਂਦਾ, ਉਹਨੇ ਚੜਾ ਕਰਕੇ ਆਪਣੇ ਘਰ ਚੱਲ ਜਾਣਾ ਵਾ, ਇਹਨੇ ਖਰਿਓਂ ਬਲੀ ਦੇ ਲੈਣੀ ਆ। ਇਹਨੂੰ ਪਹਿਲਾਂ ਮੈਂ ਪੁੱਛਾਂ ਵੀ ਕਿਹੜਾ ਤੈਨੂੰ ਇਹਦਾ ਗਮ ਲੱਗ ਗਿਆ ਉਹਦਾ। ਹਾਏ ਹਾਏ ਵੇ ਗਰਕ ਜਾਣਿਆ, ਵੇ ਗਰਕ ਜਾਣਿਆ, ਕਾਹਨੂੰ ਸੈਡ ਸੌਂਗ ਸੁਣੀ ਜਾਂਦਾ? ਬੰਦ ਕਰ ਦੇ, ਮੈਨੂੰ ਨਹੀਂ ਚੰਗੇ ਲੱਗਦੇ ਤੇਰੇ ਸੈਡ ਸੌਂਗ। ਵੇ ਉਹਨੇ ਵਿਆਹ ਕਰਾ ਕੇ ਚੜਾ ਕੇ ਸਾਹਮਣੇ ਘਰ ਵਸਾ ਲੈਣਾ ਤੇ ਤੂੰ ਇੱਥੇ ਗਮ ਲਾ ਲਿਆ ਉਹਦੀ, ਐਡਾ ਝੋਰਾ ਲਾ ਲਿਆ ਤੂੰ ਉਹਦਾ।
ਤੈਨੂੰ ਕੀ ਹੁੰਦਾ ਵਾ?
ਆ ਸੈਡ ਸੌਂਗ ਕਿਹੜੀ ਮਾਂ ਦੇ ਲਾਏ ਆ? ਹੈ? ਬੜੀ ਤੈਨੂੰ।
ਤੇ ਸੁਣ ਨਹੀਂ ਸਕਦਾ ਬੰਦਾ ਗਾਣੇ?
ਹਾਂ, ਆਈ ਇੱਕ ਮਟਿਆਰ ਸੀ, ਕਿਹੜੀ ਮਟਿਆਰ ਆਈ ਸੀ ਜਿਹਦੀਆਂ ਬਾਹਾਂ ਫੜਦਾ ਫਿਰਦਾ?
ਪਤਾ ਨਹੀਂ।
ਵੇ ਤੈਨੂੰ ਮੈਂ ਨਹੀਂ ਦੀਂਹਦੀ ਅੱਲ੍ਹੜ ਮਟਿਆਰ, ਤੂੰ ਆ ਜਿਹੜੀ ਮਟਿਆਰ ਦੇ ਗਾਣੇ ਗਾਉਣ ਡਿਆ ਵਾ ਕਿਹੜੀ ਆ? ਕਿਹੜਾ ਏਡਾ ਝੋਰਾ ਲਾ ਲਿਆ ਈ? ਉਹਦਾ ਹੀ ਲਾ ਲਿਆ ਈ ਓ। ਵੇ ਮੈਂ ਤੇਰੇ ਸੰਘ 'ਚ ਬੁਰਕੀਆਂ ਦਵਾਂ, ਗਰਮ ਗਰਮ ਤੈਨੂੰ ਲੰਗਰ ਪਕਾ ਪਕਾ ਦਵਾਂ, ਤੈਨੂੰ ਮੈਂ ਨਹੀਂ ਦਿਖਦੀ। ਤੈਨੂੰ ਆਈ ਜ਼ਿੰਦਗੀ 'ਚ ਆਈ ਮਟਿਆਰ, ਕਿਹੜੀ ਜ਼ਿੰਦਗੀ 'ਚ ਆ ਗਈ ਤੇਰੀ 'ਚ?
ਓਏ ਆ ਵੇ।
ਸ਼ਰਮ ਕਰ ਕੁਛ।
ਜੇ ਗਾਣਾ ਆ ਹੀ ਗਿਆ ਤਾਂ ਸੁਣਨ ਦਾ ਕੋਈ ਫਰਜ਼ ਨਹੀਂ ਬਣਦਾ? ਨੈਟ ਤੇ ਆਉਣ ਡਿਆ ਸੀ।
ਮੈਂ ਤਾਂ ਕਦੀ ਸੁਣੇ ਨਹੀਂ। ਇੱਥੋਂ ਤੂੰ ਬੋਲਣ ਡਿਆ ਨਾ, ਮੈਨੂੰ ਸਾਰਾ ਪਤਾ ਵਾ। ਜਿਹੜੇ ਸੈਡ ਸੌਂਗ ਨੈਟ ਤੇ ਨਹੀਂ ਆਉਂਦੇ, ਤੂੰ ਆਪ ਕੱਢੇ ਆ।
ਚੱਲ ਇਦਾਂ ਦੇ ਇਦਾਂ ਸਹੀ ਵੇ।
ਹਾਏ ਵੇ ਮੇਰੇ ਫੁੱਟ ਗਏ ਕਰਮ ਵੇ, ਵੇ ਹਾਂ।
ਹਾਂ, ਵਾਰਤਾ ਸਭ ਕੁਝ, ਸਭ ਕੁਝ ਵਾਰਤਾ, ਉਹ ਤੇ ਮੈਨੂੰ ਦਿਖਣੀ ਡਿਆ ਵਾ।
ਜਾਂ ਕੰਮ ਕਰ ਲਾ ਕੋਈ, ਕੰਮ ਕਰ ਲਾ।
ਫੜ ਫੜ ਬਾਵਾਂ ਮੈਂ ਤੈਨੂੰ, ਮੈਂ ਨਹੀਂ ਦੀਦੀ ਅੱਲਣ ਮਟਿਆਰ, ਮੈਨੂੰ ਤਾਂ ਲੱਗਦਾ ਮੇਰੇ ਘਰ ਨੂੰ ਨਜ਼ਰ ਹੀ ਲੱਗ ਜਾਣੀ ਆ।
ਦੀਦੀ ਮਟਿਆਰ ਤੂੰ ਅੱਲਣ ਮੈਨੂੰ, ਤੂੰ ਤੇ ਅੱਲਣ ਮਟਿਆਰ ਹੀ ਨਹੀਂ ਤੇਰੀ ਮੁੱਕਦੀ।
ਕਰ ਲਾ ਦਰਸ਼ਨ ਜਾ, ਉਹ ਤੋਂ ਬਗੈਰ ਰਹਿ ਨਾ ਜਾਵੀਂ ਕਿਤੇ।
ਬਾਹਰ ਜਾ ਕੇ ਬਹਿਣਾ ਕਿਤੇ। ਆਹ, ਦਿਮਾਗ ਖਾਧਾ ਇਹਨੇ ਜਨਾਨੀ ਨੇ।
ਆਹੋ ਮੈਨੂੰ ਪਤਾ ਜਿੱਥੇ ਬਹਿਣਾ ਵਾ। ਨਹੀਂ ਮੇਰੇ ਤੇ ਭਾਗ ਹੀ ਫੁੱਟ ਗਏ, ਬੰਦੇ ਨੇ ਤੇ ਮੈਨੂੰ ਕਾਹੇ ਜੋਗੀ ਨਹੀਂ ਛੱਡਿਆ। ਹੈਂ, ਜਦੋਂ ਨੂੰ ਮੈਂ ਆਪਣੇ ਮਨ ਨੂੰ ਗੰਢ ਦਿੰਨੀ ਆ, ਤਸੱਲੀ ਦਿੰਨੀ ਆ, ਮੈਨੂੰ ਫੇਰ ਉਸੇ ਸਟੇਸ਼ਨ ਤੇ ਲਿਆ ਕੇ ਖੜਿਆ ਕਰਤਾ ਇਹਨੇ। ਹਾਏ ਹਾਏ, ਸੈਡ ਸੌਂਗ ਸੁਣ ਡਿਆ ਅੱਗੋਂ ਨਾ ਪਿੱਛੋਂ। ਇੰਨੇ ਸਾਲ ਵਿਆਹ ਨੂੰ ਹੋ ਗਏ, ਕਦੀ ਸੈਡ ਸੌਂਗ ਮੈਂ ਕਿਤੇ ਲਾਏ ਨਹੀਂ ਵੇਖੇ ਤੇ ਫੋਨ ਤੇ। ਵੇਖਾਂ ਤਾਂ ਸਹੀ, ਗਰਕ ਜਾਣਾ ਕਿੱਧਰ ਨੂੰ ਜਾਂਦਾ। ਚੋਰੀ ਚੋਰੀ ਵੇਹਨੀ ਰਸੋਈ ਥਾਣੀ। ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤਾਂ ਨੀ ਮਾਰਿਆ। ਹੋਇਆ ਕੀ ਜੇ ਹਾਏ ਨੀ ਮੈਂ ਮਰ ਜਾ, ਸੜ ਜਾਣਾ ਮੇਰੇ ਭਾਗ। ਹੁਣ ਮਾਸੀ ਦੀ ਬਾਂਹ ਫੜ ਲਈ, ਡਾਕਾ ਤਾਂ ਨਹੀਂ ਮਾਰਿਆ, ਗਾਣੇ ਲੈ ਲੈ ਤੁਰਿਆ ਫਿਰਦਾ। ਮਾਂ ਕਿੰਨੇ ਪੋਚੇ ਪਾਉਂਦੀ ਆ। ਨੀ ਕਿੱਦਣ ਇਹਦਾ ਝਲਾ ਹੋਊ ਤੇ ਕਿੱਦਣ ਇਹਦੀਆਂ ਬਾਹਾਂ ਫੜਨ ਤੇ ਗਾਣੇ ਮੁੱਕਣਗੇ। ਹਾਏ ਰੱਬਾ।
ਲੈ ਵਿਹਲੇ ਬੈਠੇ ਹੀ ਤੇ ਫੋਨ ਨਹੀਂ ਚੁੱਕਿਆ। ਕਿੰਨਾ ਫੋਨ ਲਾਇਆ ਮੈਂ, ਤੁਰ ਕੇ ਆਈ ਅੱਡੇ ਤੋਂ। ਮੈਂ ਕਿਹਾ ਜੇ ਫੋਨ ਚੁੱਕ ਲੈਂਦੇ ਤੇ ਮੈਨੂੰ ਲੈ ਹੀ ਜਾਂਦੇ ਗਾੜੀਆਂ।
ਉਹ ਫੋਨ ਮੇਰਾ ਅੰਦਰ ਪਿਆ ਵਾ ਤੇ ਮੈਂ ਤਾਂ ਬੈਠਾ ਇੱਕ ਡੇਢ ਘੰਟਾ ਹੋ ਗਿਆ ਇੱਥੇ ਹੀ ਬੈਠਾ ਵਾਂ।
ਚੰਗੀ ਗੱਲ ਵਾ ਕਿ ਕੋਲ ਨਾ ਰੱਖਿਆ ਕਰੋ ਕਦੀ।
ਤੁਰ ਕੇ ਆ ਗਈ ਅੱਡੇ ਤੋਂ, ਫਿਰ ਕੀ ਹੋ ਗਿਆ? ਥੋੜਾ ਬਹੁਤਾ ਕਿਤੇ 100 ਗ੍ਰਾਮ ਘੱਟ ਜੂ ਵੇਟ ਤੇ ਕੋਈ ਵੱਡੀ ਗੱਲ ਨਹੀਂ ਆ।
ਬਸ ਇਹੋ ਹੀ ਜਵਾਬ ਹੁੰਦਾ ਤੁਹਾਡੇ ਕੋਲ ਜਦੋਂ ਨਹੀਂ ਉਦੋਂ ਹੀ।
ਵਾਹ, ਤੂੰ ਇਹ ਗੱਲ ਦੱਸ, ਜਿਹੜੇ ਕੰਮ ਗਈ ਹਾਂ ਉਹਦਾ ਕੀ ਹੋਇਆ? ਮਿਲਿਆ ਵਾ ਗੋਪੀ?
ਆਹੋ ਘਰੇ ਹੀ ਗੋਪੀ ਕਰਦਾ ਸੀ ਤਾਰ ਫੜਿੰਗ, ਵਿਆਹੀ ਆ ਅੱਗੇ ਮੁੰਡਾ ਵਾ ਉਹਦਾ। ਮੈਂ ਕਿਹਾ ਮੁੰਡਾ ਸਾਡੇ ਕੋਲ ਹੀ ਰਹਿਣਾ ਵਾ, ਮੁੰਡਾ ਕਿਹੜਾ ਅਸੀਂ ਨਾਲ ਘਲਾ ਲੱਗਾ ਵਾ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਉਹਨਾਂ ਨਹੀਂ ਮੰਨਣਾ।
ਨਹੀਂ ਨਹੀਂ ਮੰਨ ਤੇ ਗਏ ਆ, ਮੰਨ ਗਿਆ ਸੀ। ਫਿਰ ਮੈਂ ਕਿਹਾ ਸੀ ਪਤਾ ਕੀ ਆ, ਗੋਪੀ ਨਹੀਂ ਹੋ ਜਾਊਗਾ ਤੇ ਅਸੀਂ ਵੀ ਮਿਲਦੇ ਗਿਲਦੇ ਰਵਾਂਗੇ, ਤੇ ਜੇ ਲਾਂਭੇ ਕਿਤੇ ਕੀਤਾ ਤੇ ਅਗਲਿਆਂ ਨੇ ਇੱਥੇ ਆਉਣ ਵੜਨ ਦੇਣਾ ਮੁੜ ਕੇ।
ਨਹੀਂ, ਜਦੋਂ ਉਹਨੇ ਕਿਹਾ ਮੁੰਡੇ ਬਾਰੇ ਤੇ ਮੁੰਡੇ ਬਾਰੇ ਤੂੰ ਕਿਹਾ ਨੀ ਵੀ ਮੁੰਡਾ ਅਸੀਂ ਰੱਖ ਲੈਣਾ ਵਾ।
ਕਿਹਾ ਸੀ ਮੈਂ, ਨਾਲੇ ਮੁੰਡਾ ਤਾਂ ਅਸੀਂ ਘੱਲਣਾ ਵੀ ਨਹੀਂ ਆ, ਬੀਜੀ ਨੇ ਨਹੀਂ ਭੇਜਣਾ ਮੁੰਡਾ। ਚਲ ਕੋਈ ਗੱਲ ਨਹੀਂ, ਆਇਆ ਜਾਇਆ ਕਰੂ, ਮਿਲ ਗਿਆ ਕਰੂਗੀ, ਕਦੇ ਛੁੱਟੀਆਂ 'ਚ ਇਹਨੂੰ ਭੇਜ ਦਿਆ ਕਰਾਂਗੇ।
ਹੁਣ ਏਦਾਂ ਵਾ, ਸੋਨੀ ਨੂੰ ਮਨਾ ਲਓ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ।
ਸੋਨੀ ਨਾਲ ਮੈਂ ਗੱਲ ਕਰਕੇ ਗਈ ਹਾਂ, ਮੰਨੀ ਆ ਸੋਨੀ ਕਿਹੜੀ ਸਾਡੇ ਕੋਲ ਭੱਜੀ ਆ। ਬਾਕੀ ਮੈਂ ਕਰ ਲੈਂਦੀ ਆ ਗੱਲ ਸੋਨੀ ਨਾਲ ਵੀ।
ਉਹਨੇ ਮੁੰਡਾ ਨਹੀਂ ਉਹ ਛੱਡਣਾ, ਵੇਖ ਲਓ ਜੀ।
ਚੱਲ ਕੋਈ ਗੱਲ ਨਹੀਂ, ਸਮਝਾਉਣਾ ਤਾਂ ਪੈਣਾ ਹੀ ਆ ਤੇ ਸਮਝਣਾ ਉਹਨੂੰ ਵੀ ਪੈਣਾ ਵਾ। ਠੀਕ ਆ, ਬਾਕੀ ਅਸੀਂ ਕਿਹੜਾ ਮੁੰਡੇ ਨੂੰ ਮਿਲਣ ਗਿਲਣ ਤੋਂ ਮਨਾ ਕਰਨ ਡਏ ਆ।
ਚਲੋ ਹੁਣ ਵਿਚਾਰੀ ਜਿੱਥੇ ਉਹਦਾ ਅੰਨ ਜਲ ਹੋਇਆ ਉੱਥੇ ਉਹਨੇ ਜਾਣਾ ਹੀ ਜਾਣਾ ਵਾ।
ਹਾਂ ਚੱਲ ਠੀਕ, ਮੈਂ ਕਰਨੀ ਮੰਮੀ ਨਾਲ ਗੱਲ।
ਐਨ ਚੰਗੀ ਤਰ੍ਹਾਂ ਹੋ ਜਾਓ।
ਸਿਆਲ ਦੇ ਸਿਆਲ ਦੇ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਵਧੀਆ ਠੀਕ ਠਾਕ।
ਚੱਲ ਇੱਥੇ ਬਹਿ ਜਾ।
ਬਹਿਣਾ ਕੀ ਆ, ਪੀਵਾਂ ਪਾਣੀ। ਮੈਂ ਇਹਨਾਂ ਨੂੰ ਫੋਨ ਲਾਉਣ ਡਈ ਕਦੋਂ ਦੇ ਵੀ ਚੱਲ ਮੈਨੂੰ ਅੱਡੇ ਤੋਂ ਲੈ ਜਾਣਗੇ, ਤੇ ਇਹਨਾਂ ਨੇ ਮੇਰਾ ਫੋਨ ਹੀ ਨਹੀਂ ਚੁੱਕਿਆ, ਤੇ ਤੁਰ ਕੇ ਆਈ ਆ ਸਾਰਾ।
ਪਾਣੀ ਮੈਂ ਮੰਗਾ ਦਿੰਦੀ ਆ ਦਵਿੰਦਰ ਕੋਲ। ਇੱਥੇ ਹੁਣੇ ਲਖਵਿੰਦਰ ਤੋਂ ਬਾਹਰ ਗਿਆ ਵਾ।
ਆਹੋ ਬਾਹਰ ਬੈਠੇ ਧੂਏ ਤੇ ਉਹ ਵੀ।
ਤੇ ਫੋਨ ਨਹੀਂ ਕੋਲ ਤੇਰੇ?
ਨਹੀਂ ਲਾਇਆ ਸੀ, ਕਹਿਣ ਡਈ ਫੋਨ ਚੁੱਕਿਆ ਨਹੀਂ ਆ।
ਮੈਂ ਤੇ ਬਥੇਰਾ ਲਾਇਆ, ਇਹਨਾਂ ਨੇ ਨਹੀਂ ਚੁੱਕਿਆ।
ਬਹਿ ਦੀਦੀ, ਆ ਗਏ ਜੇ? ਮੈਂ ਕੁਰਸੀ ਲਿਆਵਾਂ?
ਆਹੋ ਪਾਣੀ ਪਿਆ ਲੈ ਪਾਣੀ।
ਲਿਆਉਣੀ।
ਮੰਨ ਗਈ, ਘਰੇ ਹੀ ਮੰਮੀ।
ਚਲੋ ਵਧੀਆ ਹੋ ਗਿਆ।
ਗੋਪੀ ਵੀ ਘਰੇ ਹੀ।
ਹਾਂ।
ਕਰਦਾ ਸੀ ਤਾਰਫ ਰਿੰਗ ਜੀ, ਅੱਗੇ ਵਿਆਹੀ ਉਹਦਾ ਮੁੰਡਾ ਵੀ ਆ। ਤੇ ਮੈਂ ਕਿਹਾ ਮੁੰਡਾ ਕਿਹੜਾ ਅਸੀਂ ਦੇਣਾ ਵਾ, ਮੁੰਡਾ ਅਸੀਂ ਰੱਖਣਾ ਵਾ। ਮਾਸੀ ਮੈਂ ਤੇ ਇਹ ਸੋਚਿਆ ਵਾ ਕਿ ਘਰ ਦੇ ਘਰ ਜਾਊਗੀ ਤੇ ਸਾਨੂੰ ਵੀ ਮਿਲਦੀ ਰਹੂਗੀ, ਬਗਾਨੇ ਕਿਸੇ ਨੇ ਮਿਲਣ ਦੇਣਾ ਮੁੜ ਕੇ ਕੱਲ ਨੂੰ।
ਆਹ ਤੇ ਤੂੰ ਬੜੀ ਬੜੀ ਵਧੀਆ ਗੱਲ ਕੀਤੀ।
ਹਾਂ।
ਚਲੋ ਮੰਨ ਗਿਆ ਤੇ ਚੰਗਾ ਹੋਇਆ, ਉਹਨਾਂ ਦਾ ਭਲਾ ਹੋਏ, ਮੰਨ ਗਏ ਆ।
ਤੇ ਹੋਰ ਕੀ।
ਹਾਂ।
ਬਾਕੀ ਮੈਂ ਕਹਿ ਦਿੱਤਾ, ਮੈਂ ਕਿਹਾ ਆਪਾਂ ਜ਼ਿਆਦਾ ਲੰਮ ਲਮੌਰ ਨਹੀਂ ਪਾਉਣਾ, ਗੁਰਦੁਆਰੇ ਟੇਕ ਕੇ ਮੱਥਾ ਤੇ ਚੱਲ। ਕਿਉਂ ਮਾਸੀ?
ਹਾਂ ਹਾਂ ਪੁੱਤ, ਏਦਾਂ ਹੀ।
ਹਲੋ ਹੈ ਤੇ ਪ੍ਰੀਤ ਠੀਕ ਆ, ਪਰ ਕਿੰਨਾ ਵੱਡਾ ਤੂੰ ਦਿਲ ਜਿਹਾ ਕਰਕੇ ਤੇ ਫੇਰ ਗੱਲ ਕਰਕੇ ਆਈ ਲੱਗਦੀ।
ਹਲੋ ਇੱਥੇ ਬਹੁ
ਕੋਈ ਗੱਲ ਨਹੀਂ, ਕੀ ਕਰਨਾ ਵਾ ਫਿਰ ਹੁਣ, ਜੀਤ ਨਹੀਂ ਕਰਦਾ ਜਿੰਨਾ ਮੈਨੂੰ ਸੁੱਖ ਹੀ ਉਹਨਾਂ ਤੇ ਕਿਸੇ ਨੂੰ ਵੀ ਨਹੀਂ।
ਚਲੋ ਚੰਗੇ ਥਾਂ ਚੱਲ ਜੂਗੀ ਤੇ ਚੰਗੀ ਜ਼ਿੰਦਗੀ ਲੰਘ ਜੂਗੀ।
ਪਰ ਆਪਣੇ ਸੁੱਖਾਂ ਪਿੱਛੇ ਉਹਦੀ ਜ਼ਿੰਦਗੀ ਥੋੜੀ ਖਰਾਬ ਕਰ ਦੇਣੀ ਆ।
ਮੰਨ ਗਏ ਆ?
ਹੈਂ, ਮੰਨ ਗਏ।
ਚੱਲ ਵਧੀਆ ਵਾ ਕੇ ਚਲੋ।
ਉਹ ਗੱਲ ਵੀ ਜੇ ਆਪਣੇ ਸੁੱਖ ਵੇਂਦੇ ਰਹੇ, ਆਪਣੇ ਸੁੱਖਾਂ ਪਿੱਛੇ ਉਹਦੀ ਜ਼ਿੰਦਗੀ ਖਰਾਬ ਕਰਨੀ ਆ।
ਨਹੀਂ ਦੀਦੀ, ਆਹ ਤੇ ਤੂੰ ਬਹੁਤ ਵੱਡਾ ਪਰਉਪਕਾਰ ਕਰਨ ਡਈ ਆ। ਚਲੋ ਆਪਣੇ ਘਰ ਜਾਊਗੀ।
ਤੇ ਹੋਰ ਕੀ ਆ।
ਆਹੋ, ਇੱਥੇ ਵੀ ਤੈਨੂੰ ਪਤਾ ਹੀ ਆ ਮੁੜ ਕੇ ਕੋਈ।
ਵੇਖਾਂ ਸਿਆਣੀ ਆ, ਜਦੋਂ ਸਿਆਣੀ ਬੈਠੀ ਆ ਤੂੰ ਐਵੇਂ ਬੋਲੀ ਜਾਨੀ।
ਇਹੋ ਜਿਹੀਆਂ ਗੱਲਾਂ ਨਾ, ਬਹੁਤੀਆਂ ਗੱਲਾਂ ਚੁੱਪ ਬੰਦ ਰਹੋ, ਜ਼ਬਾਨ ਬੰਦ ਕਰ।
ਉਹ ਮੈਂ ਤਾਂ ਇਹੋ ਕਹਿਣ ਡਈ ਵੀ ਅੱਜ ਜੋਬ, ਮੈਂ ਕਹਿੰਨੀ ਵੀ ਅੱਜ ਜੋਬਨ ਨੇ ਫੜੀ ਆ, ਕੱਲ ਨੂੰ ਕੋਈ ਤੀਜਾ ਫੜੂਗਾ।
ਮੈਂ ਸਮਝਦੀ ਤੇਰੀਆਂ ਗੱਲਾਂ।
ਹਾਏ ਹਾਏ ਨੀ ਤੇਰੇ
ਜੁਰਤ ਕੀਤੀ ਨਿੱਕਾ ਨਿੱਕਾ ਨਾ ਕਰ ਦਾਂਗੇ, ਹੈਗੇ ਆ।
ਵੇਖ ਲਾ ਭੈਣ, ਫੇਰ ਜੇ ਬਣ ਤੇ ਫਿਰ ਮੈਨੂੰ ਕਹਿੰਦੀ ਵੀ ਵੱਡੂ ਟੁੱਕੂ ਕਰਦੀ ਰਹਿੰਦੀ ਆ ਮੈਂ।
ਉਹ ਇਹ ਕਿੱਧਰੋਂ ਆ ਗਈ ਵਿੱਚ ਆ ਗਈ ਸਾਡੇ ਲਾਗੇ?
ਆ ਚੱਲ ਕੋਈ ਗੱਲ ਨਹੀਂ, ਹੁਣ ਹੋ ਹੀ ਜਾਣਾ ਵਾ ਉਹਦਾ, ਸਾਰੇ ਮਸਲੇ ਹੱਲ ਹੋ ਜਾਣੇ।
ਇਹ ਪਤਾ ਨਹੀਂ ਕਿੱਥੋਂ ਆ।
ਹਾਂ ਹਾਂ,
ਹਾਂ
ਚੱਲ ਕੋਈ ਨਹੀਂ, ਮੈਂ ਮਾਰਦੀ ਗੇੜਾ, ਆਉਂਦੀ ਆ।
ਕੀ ਕਰਨੋ ਹੁਣ? ਉਹਨੂੰ ਕੰਮ ਨਹੀਂ ਉਹਨੇ ਕਰਨਾ? ਤੂੰ ਵੀ ਕਰ ਕੰਮ ਆਪਣਾ। ਤੇ ਵਿਹਲੀ ਆ।
ਆ ਜਾ, ਮੇਰੀ ਗੱਲ ਸੁਣਿਓ ਮਾੜੀ ਜੀ।
ਕਿਹੜੀ ਗੱਲ ਵਾ ਹੁਣ ਇੱਥੇ?
ਆਈ ਦੀਦੀ, ਉਹ ਕੋਈ ਨਹੀਂ ਆਉਂਦੀ।
ਆ ਵੇਖ ਲਾ ਭੈਣ, ਹੈ ਉਹ ਸਰੀਕ ਕੀ ਆਂਦੇ ਹੁੰਦੇ ਆ ਵੀ ਉਜੜੇ ਤੇ ਵਿਹੜਾ ਮੋਕਲਾ, ਉਹ ਆਈਓ ਕਰਨ ਡਈਆਂ ਹੈ।
ਏਦਾਂ ਹੀ ਕਰਦੀ, ਕੀ ਕਰਾਂ। ਹਾਂ ਹਾਂ, ਮੋਕਲਾ ਮੋਕਲਾ, ਹਾਂ।
ਕੰਮ ਹੀ ਕੋਈ
ਆ ਬਹਿ ਤੇ ਸਹੀ ਇੱਥੇ ਤੂੰ ਤੇ ਮੇਰਾ ਨਾ, ਮੇਰੀ ਗੱਲ ਸੁਣ।
ਤੇ ਬਹਿਣਾ ਕੀ ਆ, ਮੈਂ ਕੱਪੜੇ ਚੇਂਜ ਕਰਾਂ ਜਾਵਾਂ। ਭਾਈ ਤੇਰੇ ਚਾਹ ਮੰਗਣ ਦੇ।
ਨਹੀਂ ਗੱਲ ਤੇ ਸੁਣ, ਤੂੰ ਤੇ ਮੇਰਾ ਆਹ ਗੱਲ ਸੁਣ ਕੇ ਨਾ ਮੇਰਾ ਮਨ ਲੋ ਵਧਾਤਾ। ਤੂੰ ਕਵੇਂ ਤੇ ਮੈਂ ਤੇਰੇ ਪੈਰ ਧੋ ਧੋ ਪੀਵਾਂ।
ਕਿਉਂ?
ਹਾਏ ਦੀਦੀ, ਨਹੀਂ ਜੋਬਨ ਸਵੇਰ ਦਾ ਅੰਦਰ ਵੜਿਆ ਨਹੀਂ, ਸੈਡ Song ਸੁਣ ਲਿਆ ਅੰਤਰਾ, ਪਤਾ ਨਹੀਂ ਉਹਨੇ ਕਿੱਥੋਂ ਸੁਣ ਲਿਆ ਕਿੱਥੋਂ ਨਹੀਂ, ਕੀ ਪਤਾ ਕਦੋਂ ਕਿਦੀ ਗਿਟਮਿਟ ਚੱਲਦੀ ਸੀ ਦੋਵਾਂ ਦੀ, ਵਿਆਹ ਦਾ ਸੁਣ ਲਿਆ ਕਿਤੇ ਉਹ ਤੇ ਉਹ ਤੇ
ਵਿਆਹ ਦਾ? ਹਾਂ ਤੈਨੂੰ ਪਤਾ ਹੀ ਆ ਦਵਿੰਦਰ, ਹੁਣ ਜਦੋਂ ਲੱਗੀਆਂ ਹੋਣ ਤਾਂ ਫਿਰ ਦੁੱਖ ਤੇ ਲੱਗਦਾ ਹੀ ਆ।
ਨਹੀਂ
ਤੂੰ ਤਾਂ ਪਹਿਲਾਂ ਆਪਣੇ ਆਪ ਨੂੰ ਬੜੀ ਚਲਾਕੋ ਕਹਿੰਦੀ ਆ, ਤੈਨੂੰ ਨਾ ਦੇਖਾ ਤੇਰਾ ਬੰਦਾ ਕੀ ਗੁਲ ਖਵਾਉਣ ਡਿਆ ਵਾ ਅੰਦਰੇ ਅੰਦਰ।
ਨਹੀਂ, ਹਾਏ ਮੈਨੂੰ ਕੀ ਪਤਾ। ਮੰਨ ਗਿਆ ਤੇ ਤੇਰੇ ਪੇਕੇ ਮੰਨ ਗਏ ਆ?
ਉਹ ਤੇ ਮੰਨ ਗਏ ਆ।
ਕਹਿਣਾ ਚੰਗੀ ਤਰ੍ਹਾਂ ਮਾਂ ਆਪਣੀ ਕਾ ਸਿੰਨ ਕੇ ਰੱਖੀ ਇਹਨੂੰ, ਐਵੇਂ ਭੂਏ ਨਾ ਚੜਾਈ, ਕੰਮ ਧੰਦਾ ਸਾਰਾ ਨਹੀਂ ਸਾਰਾ ਗਲਮ ਕਰਦੀ ਆ।
ਚਾਹ ਲੈਂਦੇ ਇੱਥੇ ਇੱਕ ਵਾਰੀ ਵੇਖੀ ਸਹੀ।
ਆਹੋ, ਇਹਦੀਆਂ ਬੀਬਲੀਆਂ ਘੁਮਾਇਓ ਉੱਥੇ ਇਹਦੀਆਂ ਇੱਥੇ।
ਹਾਂ
ਇਹਨੂੰ ਅਜੇ ਪਤਾ ਨਹੀਂ ਵੀ ਇੰਨੀ ਗੱਲ ਚੱਲਣ ਡਈ ਜਦੋਂ ਲੱਗਾ ਤੇ ਮੈਂ ਹੇ ਕੁੜੀ ਉਹ ਤੇ ਛੱਡ, ਸੈਡ ਸੌਂਗ ਤੇ ਛੱਡ, ਇੱਥੋਂ ਦਾ ਸੁਣਨੇ ਹੀ ਮੈਂ ਨਿਕਲ ਗਿਆ ਫੂੰ ਫੂੰ ਕਰਦਾ ਆ।
ਨਹੀਂ ਤੂੰ ਖਿੱਚਣਾ ਹੀ ਚਾਹੀਦਾ ਵੀ ਤੂੰ ਸੈਡ ਸੌਂਗ ਸੁਣਦਾ ਪਿਆ, ਤੈਨੂੰ ਸ਼ਰਮ ਨਹੀਂ ਆਉਂਦੀ?
ਉੱਥੇ ਜਾ ਕੇ ਪਤਾ ਕਿਹੜਾ ਗਾਣਾ ਲਾਇਆ ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤਾਂ ਨਹੀਂ ਮਾਰਿਆ। ਲੈ ਦੱਸ, ਮੈਂ ਹਮ ਤੇਰਾ ਡਾਕੇ ਨਾਲੋਂ ਘੱਟ ਕੀਤਾ ਵੇ, ਤੂੰ ਤੇ ਛੱਡਿਆ ਕੱਖ ਨਾ ਮੇਰਾ ਤਾਂ ਸੱਚੀ ਜ਼ਿੰਦਗੀ ਖਰਾਬ ਆ।
ਚੱਲ ਚੁੱਪ ਕਰ, ਨਾ ਗਲੇ ਸੁੱਟ, ਲੱਥ ਜਾਣੀ ਗਲੋਂ। ਅਸੀਂ ਕਿਹੜਾ ਇੱਥੇ ਧੁੰਮ ਧਾਮ ਨਾਲ ਵਿਆਹ ਕਰਨਾ ਵਾ?
ਤੇਰੀ ਵੀ ਜ਼ਿੰਦਗੀ ਨਹੀਂ।
ਟਿਕਾ ਕੇ ਗੁਰਦੁਆਰੇ ਮੱਥਾ ਤੇ ਚੱਲ।
ਮੈਨੂੰ ਤੇ ਨਾ ਸੱਚੀ ਆ ਉਦਾਂ ਕਹਿਣ ਨੂੰ ਤੂੰ ਕਹਿਣਾ ਇਦਾਂ ਕਰਦੀ ਗੱਲਾਂ ਕਰਦੀ ਆ, ਮੈਨੂੰ ਤੇ ਚੰਗੀ ਜਿਹੀ ਨੀ ਲੱਗਦੀ। ਕਹਿੰਦੇ ਭਾਜੀ ਨਾਲ ਨਾ ਟਾਂਕਾ ਫਿੱਟ ਕਰਕੇ ਬਹਿ ਜੇ, ਘਰੇ ਰਾਤ ਦਿਨ ਰਹਿੰਦੇ, ਤੂੰ ਚੱਲ ਜਾਨੀ ਆ।
ਕਰਨ ਦੇ ਨਹੀਂ ਮੈਂ ਭਾਜੀ ਨਾਲ ਟਮਕਾ ਫਿੱਟ।
ਨੀ ਮੇਰੇ ਪਾ ਗਈ ਮਿੱਟੀ, ਮੇਰੀਆਂ ਅੱਖਾਂ 'ਚ ਘੱਟਾ ਪਾ ਗਈ ਤੇ ਤੂੰ ਕਿਹੜੇ ਖੇਤ ਦੀ ਮੂਲੀ ਆ?
ਉਹ ਤੇਰੀਆਂ ਅੱਖਾਂ ਹੀ ਜਿੰਨਾ ਚ ਘੱਟਾ ਪੈ ਗਿਆ, ਪਾਲੀ ਦੀਆਂ ਅੱਖਾਂ 'ਚ ਤੇ ਦੂਰ ਦੂਰ ਪਿਆ ਘੱਟਾ ਵੀ ਨਿਕਲ ਜਾਂਦਾ ਵਾ।
ਨੀ
ਮੈਂ ਤੇ ਬਾਕੀਆਂ ਦਾ ਕੱਢ ਕੇ ਨਾ ਰੱਜਾਂ।
ਇਹ ਪਾਲੀ ਪੂਲੀ ਵਰਗੀਆਂ ਨਹੀਂ ਵੇਂਦੀ ਹੋਣੀਆਂ, ਕਹਿੰਦੇ ਹੁੰਦੇ ਕਿਹੜੇ ਖੇਤ ਦੀ ਮੂਲੀ ਆ ਤੂੰ। ਜੇ ਮੈਨੂੰ ਨਹੀਂ ਪਤਾ ਲੱਗਾ ਤਾਂ ਤੈਨੂੰ ਬੜਾ ਲੱਗਣਾ ਈ ਓ।
ਚੱਲ
ਚੱਲ ਆਹ ਤੂੰ ਬੜਾ ਵਧੀਆ ਕੰਮ ਕੀਤਾ ਈ ਓ।
ਚਾਹ ਦਵਾਂ ਤੇਰੇ ਭਾਈ, ਚਾਹ ਦੇ ਮੰਗਾ।
ਆਹ ਆਹ।